देखो, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ का आज स्पेशल जो इजलास बुलाया गया, क्योंकि पिछले कई समय से कुछ शिकायतें जो पेंडिंग पड़ी थी और उनके ऊपर ਕਾਰਵਾਈ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਨ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ 50 ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, 51 ਚੋਂ 50 ਰਹਿ ਗਏ, 50 ਦੇ 50 ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ 17 ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ, ਸਿਰਫ ਦੂਸ਼ਣਬਾਜ਼ੀਆਂ ਕਰਨੀਆਂ, ਦੂਜਿਆਂ ਦੇ ਉੱਤੇ ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ। ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾ ਭਰਦੇ ਹੋਏ ਸਾਰਿਆਂ ਨੇ ਉੱਥੇ ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਰਦਾਰ ਭੁਪਿੰਦਰ ਸਿੰਘ ਭੁੱਲਰ, ਬੀਬੀ ਰਣਜੀਤ ਕੌਰ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਇੰਦਰਜੀਤ ਸਿੰਘ ਮੋਂਟੀ, ਇਹਨਾਂ ਨੇ ਸਰਦਾਰ ਪਰਵਿੰਦਰ ਸਿੰਘ ਲੱਕੀ, ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਧ ਦਾ ਪੈਸਾ ਦਿੰਦੇ ਆ, ਆਪਣਾ ਮੱਥਾ ਟੇਕਦੇ ਨੇ 10-10 ਰੁਪਏ ਕਰਕੇ, ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੋਂ ਇੱਥੋਂ ਚੈੱਕ ਲੈ ਕੇ ਜਾਣਾ। ਸਰਦਾਰ ਮਨਜੀਤ ਸਿੰਘ ਜੀਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ, ਹਰਵਿੰਦਰ ਸਿੰਘ ਸਰਨਾ ਔਰ ਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ। ਸੋ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜੁਰਤ ਨਾ ਕਰ ਸਕੇ ਕਿ ਉਹਨਾਂ ਬਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਖਜ਼ਾਨਿਆਂ ਵੱਲ ਨਜ਼ਰ ਪਾ ਸਕੇ, ਇਹਦੇ ਵੱਲ ਗੋਲਕਾਂ ਵੱਲ ਧਿਆਨ ਦੇ ਸਕੇ। ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਬਿਲਕੁਲ ਮੁੱਢਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸ ਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ, ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਮਤੇ ਨੂੰ ਜਿਹੜਾ ਅੱਜ ਪਾਸ ਕੀਤਾ, ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਭੇਜਿਆ ਜਾਏਗਾ।
क्या सर, ये तीनों मेंबरों की जो मेंबरी है वो रद्द कर दी गई है और ये क्या कोई प्रावधान है जो गुरुद्वारा डायरेक्टर का कानून है?
ਮੈਂ ਬਿਲਕੁਲ ਇੱਕੋ ਗੱਲ ਪਹਿਲੇ ਹੀ ਗੱਲ ਕਰਤੀ ਹੈ ਕਿ ਇਹ ਮੈਂਬਰਸ਼ਿਪ ਬਿਲਕੁਲ ਕੈਂਸਲ ਕਰਤੀ ਗਈ ਹੈ ਔਰ ਇਹਦੀ ਪ੍ਰਾਵਧਾਨ ਐਕਟ ਦੇ ਵਿੱਚ ਹੈ ਕਿ 3/4 ਆਫ ਦੀ ਜਿਹੜੀ ਮੈਜੋਰਟੀ ਚਾਹੀਦੀ ਹੈ ਔਰ 3/4 ਮੈਜੋਰਟੀ 38 ਮੈਂਬਰ ਉੱਥੇ ਹਾਜ਼ਰ ਸੀ, ਜਿਨ੍ਹਾਂ ਨੇ ਇਹਨਾਂ ਦੀ ਮੈਂਬਰੀ ਖਾਰਿਜ ਕਰਨ ਵਾਸਤੇ ਉੱਥੇ ਸਭ ਨੇ ਇੱਕਮਤ ਹੋ ਕੇ ਹੱਥ ਖੜੇ ਕੀਤੇ ਆ ਔਰ ਬਿਲਕੁਲ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਿਜ ਕਰਤੀ। ਔਰ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਾਂਗੇ ਕਿ ਨਾ ਕੋਈ ਇਸ ਗੁਰੂ ਘਰ ਵੱਲ ਚੋਰੀ ਵੱਲ ਦੇਖੇ ਔਰ ਨਾ ਕੋਈ ਇਹਨਾਂ ਦੀ ਹਿਮਾਇਤ ਕਰਨ ਵਾਲਾ ਜਿਹੜਾ ਵੀ ਕੋਈ ਆਏਗਾ, ਅਸੀਂ ਉਹਨਾਂ ਨੂੰ ਵੀ ਅੱਛੀ ਤਰੀਕੇ ਨਾਲ ਨਜਿੱਠਾਂਗੇ।
SGPC ने इसको अवैध बताया इस बैठक को, और श्री अकाल तख्त साहिब के जत्थेदार भी कोई संदेश लेकर आए थे कि शताब्दी चल रही है, ऐसी बैठक जो है वो ना की जाए।
देखो, अकाल तख्त साहब के मुझे तो कोई संदेश आया नहीं। धामी साहब की जरूर कल एक मैं मीडिया के ਰਾਹੀਂ कुछ भाइयों ने मेरे से सवाल भी पूछा ਸੀ, ਮਗਰ ਮੈਂ ਇੱਕ ਗੱਲ ਦੱਸ ਦਵਾਂ ਕਿ ਧਾਮੀ ਸਾਹਿਬ ਨੇ 3 ਤਰੀਕ ਨੂੰ ਇਜਲਾਸ ਰੱਖਿਆ ਹੋਇਆ ਆਪਣੀ ਪ੍ਰਧਾਨਗੀ ਬਚਾਉਣ ਵਾਸਤੇ, ਤੇ ਉਹ ਵੀ ਕਿਆ ਖਾਰਿਜ ਕਰ ਰਹੇ ਨੇ। ਸੋ ਇਹ ਗੱਲਾਂ ਇੰਟਰਫੇਰੈਂਸ, ਔਰ ਧਾਮੀ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਜਿੱਥੇ ਧਾਰਮਿਕ ਮਸਲੇ ਹੋਣ, ਜਿੱਥੇ ਇਹ ਐਡਮਿਨਿਸਟ੍ਰੇਟਿਵ ਮਸਲੇ ਹੋਣ, ਉੱਥੇ ਅਕਾਲ ਤਖਤ ਨੂੰ ਇਨਵੋਲਵ ਨਹੀਂ ਕੀਤਾ ਜਾਂਦਾ। ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਅਦਬੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ, ਉੱਥੇ ਜ਼ਰੂਰ ਅਕਾਲ ਤਖਤ ਸਾਹਿਬ ਨੂੰ ਉਹ ਇਨਵੋਲਵ ਕਰਨ। ਪੰਜਾਬ 'ਚ ਬਹੁਤ ਕੁਝ ਹੈਗਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਵਾਸਤੇ, ਜਿਹੜਾ ਅੱਜ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਉਹਨਾਂ ਨੇ ਅੱਜ ਹਿਦਾਇਤ ਦਿੱਤੀ ਹੈ, ਜਾਂ ਮੈਂ ਤਾਂ ਹਿਦਾਇਤ ਦੇ ਰੂਪ 'ਚ ਕਵਾਂਗਾ ਕਿ ਵਰਨਾ SGPC ਦਾ ਪ੍ਰਧਾਨ ਕਿਉਂ ਚਿੱਠੀ ਲਿਖੇਗਾ ਜਿਹੜਾ ਉਹਨਾਂ ਦਾ ਕੋਈ ਕੰਸਰਨ ਨਹੀਂ ਹੈ। ਉਹ ਹਾਲਾਂਕਿ ਉਹਨਾਂ ਦੀ ਵੀ ਡਿਊਟੀ ਬਣਦੀ ਸੀ ਕਿ ਉਹ ਆਪ ਦਿੱਲੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਅੱਜ ਇਜਲਾਸ ਦੇ ਵਿੱਚ ਇੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਔਰ ਤਾਂ ਪਤਾ ਚੱਲਦਾ ਕਿ ਹਾਂ, ਇਹ ਬਿਲਕੁਲ ਬਾਇਸ ਨਹੀਂ ਨੇ ਔਰ ਸਾਰੇ ਇੱਕ ਪਾਸੇ ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ।
कालका साहब, आपने कहा है कि सभी मेंबरों को न्योता दिया गया था, लेकिन एक मेंबर जिनका नाम सोनू, वो लगातार आरोप लगाया, उन्होंने पहले उनको रोक लिया गया था और अंदर नहीं जाने दिया गया।
ਦੇਖੋ, ਮੀਟਿੰਗ ਸ਼ੁਰੂ ਦਾ ਹੋਣ ਦਾ ਇੱਕ ਪ੍ਰੋਸੀਜਰ ਹੁੰਦਾ, ਜਦ ਅਰਦਾਸ ਸ਼ੁਰੂ ਹੋ ਜਾਏ, ਅਰਦਾਸ ਸ਼ੁਰੂ ਹੋ ਜਾਏ ਤੇ ਮੈਂ ਵੀ ਨਹੀਂ ਅੰਦਰ ਜਾ ਸਕਦਾ।
उस पर क्या?
ਇਸ ਕਰਕੇ ਸੋਨੂ ਜੀ ਨੂੰ ਇਹ ਭੁਲੇਖਾ ਹੈ, ਜਦ ਅਰਦਾਸ ਸ਼ੁਰੂ ਹੋ ਜਾਏ, ਹੁਕਮਨਾਮਾ ਲਿਆ ਰਿਹਾ, ਉਸ ਉਨੀ ਕੁ ਦੇਰ ਵਾਸਤੇ ਉਹਨਾਂ ਨੂੰ ਰੋਕਿਆ ਗਿਆ, ਵਰਨਾ ਤੇ ਅਸੀਂ ਇਨਵਾਈਟ ਕੀਤਾ। ਜਦੋਂ ਅੰਦਰ ਆਏ ਨੇ, ਮੇਰੇ ਨਾਲ ਆ ਕੇ ਬੈਠੇ ਆ, ਆ ਕੇ ਮੈਨੂੰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਚਿੱਠੀ ਫੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਈ ਮੈਨੂੰ ਜਥੇਦਾਰ ਸਾਹਿਬ ਖੁਦ ਮੇਲ ਭੇਜ ਦੇਣ, ਡਾਇਰੈਕਟ ਭੇਜ ਦੇਣ। ਬਈ ਇਹ ਕੋਈ ਦਿੱਲੀ ਕਮੇਟੀ ਦਾ ਚੁਣਿੰਦਾ ਮੈਂਬਰ ਹੈ, ਕੋਈ ਡਾਕੀਆ ਥੋੜੀ ਹੈ। ਔਰ ਨਾਲ ਅਕਾਲ ਤਖਤ ਸਾਹਿਬ ਦੀ ਆਪਣੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਦੇ ਸੈਕਟਰੀਏਟ ਤੋਂ ਕੋਈ ਆਏ, ਅਸੀਂ ਉਹਦਾ ਸਤਿਕਾਰ ਕਰਾਂਗੇ, ਮਗਰ ਸਾਡੇ ਆਪੋਜੀਸ਼ਨ ਦਾ ਰੋਲ ਅਪਣਾਉਣ ਵਾਲੇ ਮੈਂਬਰਾਂ ਨੂੰ ਬਿਲਕੁਲ ਨਾਲ ਨਹੀਂ ਰੱਖਾਂਗੇ।
कालका साहब, आपने कहा है कि एक तिहाई बहुमत होता है तो सदस्यता, दो तिहाई अगर बहुमत होता है तो सदस्यता रद्द होती है।
2/3।
एक क्या ऐसा भी कोई कानून है कि वो कोई मेंबर है दिल्ली कमेटी का, अगर उसके परिवार को किसी को नौकरी मिलेगी तो उनकी सदस्यता भी रद्द हो सकती है?
देखो, ऐसा कोई प्रावधान नहीं है और अगर ऐसा कोई प्रावधान है तो जो ड्यू कोर्स से लाइन पे आए हैं, उनके भी शिकायत ले आए, हम उसके ऊपर भी कार्रवाई कर देंगे। सो ऐसा कोई अभी प्रावधान नहीं है। अगर कोई होगा, क्योंकि मैंने इतनी स्टडी इसके एक्ट के ऊपर ये नहीं किया है, मैं तो जब अभी तो चोरों को पकड़ने पे लगा हूँ, अभी कोई अगर बेनिफिट दे रहा है अपने परिवार को इसके ऊपर, तो ज़रूर उसके ऊपर भी कार्रवाई करेंगे। जिस प्रोसेस से ये आया है, हमें गुरुद्वारा डायरेक्टर इलेक्शन से वहाँ से भेज दें, हम इसके ऊपर भी कार्रवाई करेंगे।